Punjab ਵਿੱਚ ਇੱਕ ਹੋਰ ਚੋਣਾਂ ਆਉਣ ਧਮਕੀਆਂ ਨੇ, ਕਹਿ ਲਈਏ ਕਿ ਪੰਚਾਇਤ ਸਮਿਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਦਾ ਇੱਕ ਤਰ੍ਹਾਂ ਐਲਾਨ ਹੋ ਗਿਆ। ਕਹਿ ਸਕਦੇ ਹਾਂ ਕਿ ਅਰਧ ਤਰੀਕ ਜਿਹੜੀ ਬੱਝੀ ਹੈ ਉਹ ਇਕੱਤੀ ਮਈ, ਹਾਲਾਂਕਿ ਜਿਹੜਾ ਆਖਰੀ ਫੈਸਲਾ ਉਹ ਸਟੇਟ ਚੋਣ ਕਮਿਸ਼ਨ ਵੱਲੋਂ ਲੈਣਾ। ਉਧਰ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਮਰੀਕਾ ਦੇ ਵਿੱਚ ਪਹੁੰਚ ਚੁੱਕੇ ਨੇ, ਜਿੱਥੇ ਉਹਨਾਂ ਦਾ ਜੋਸ਼ੋ ਖਰੋਸ਼ ਨਾਲ ਸਵਾਗਤ ਹੋਇਆ ਹੈ ਤੇ ਅੱਜ ਰਾਤੀ ਉਹਨਾਂ ਦੀ ਡੋਨਾਲਡ ਟਰੰਪ ਨਾਲ ਬੈਠਕ ਹੋਏਗੀ। ਅਜਿਹੇ ਸਾਰੇ ਮਾਮਲੇ ਸੰਬੰਧੀ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਸਾਡੇ ਨਾਲ ਖਾਸ ਤੌਰ ਤੇ ਜੁੜੇ ਨੇ ਉੱਘੇ ਰਾਜਸੀ ਮਾਹਰ ਤੇ ਅਦਾਰਾ ਜਾਗੋ ਇੰਟਰਨੈਸ਼ਨਲ ਦੇ ਸੰਪਾਦਕ ਡਾਕਟਰ ਭਗਵੰਤ ਸਿੰਘ ਜੀ। ਸੋ ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਚੈਨਲ E-Mission Punjabi ਵੱਲੋਂ ਤੁਹਾਡਾ ਸਵਾਗਤ, welcome ਜੀ।
ਬਹੁਤ ਸ਼ੁਕਰੀਆ ਜੀ।
ਡਾਕਟਰ ਸਾਹਿਬ, Punjab ਦੇ ਵਿੱਚ ਚੋਣਾਂ ਦਾ ਇੱਕ ਹੋਰ ਡੰਕਾ ਵੱਜ ਗਿਆ। ਕਹਿਣ ਦਾ ਭਾਵ ਕਿ ਪੰਚਾਇਤ ਸਮਿਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ, ਜਿਨ੍ਹਾਂ ਸੰਬੰਧੀ ਪਿਛਲੇ ਦਿਨੀ Punjab ਸਰਕਾਰ ਵੱਲੋਂ ਜਿਹੜੀ ਇੱਕ ਕਵਾਇਦ ਆਰੰਭੀ ਗਈ ਸੀ ਕਿ ਜਿਹੜੇ ਹਲਕੇ ਗਠਿਤ ਕਰਨੇ ਆ, ਉਹਨਾਂ ਸੰਬੰਧੀ ਜਿਹੜੀਆਂ ਸਰਕਾਰੀ ਤੌਰ 'ਤੇ ਸਿਰਤੋੜ ਕੋਸ਼ਿਸ਼ਾਂ ਸ਼ੁਰੂ ਹੋਈਆਂ, ਸਰਕਾਰੀ ਮਸ਼ੀਨਰੀ ਕਹਿਣ ਦਾ ਭਾਵ ਕਿ ਇਸ ਮਾਮਲੇ ਦੇ ਵਿੱਚ ਸਰਗਰਮ ਹੋਈ, ਜਿਹਦੇ ਤੋਂ ਸੰਭਾਵਨਾ ਬਣੀ ਸੀ ਕਿ ਸਰਕਾਰ ਪੰਚਾਇਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਸੰਬੰਧੀ ਕਿਸੇ ਸਮੇਂ ਵੀ ਅਗਲਾ ਫੈਸਲਾ ਲੈ ਸਕਦੀ ਹੈ। ਖੈਰ, ਹੁਣ ਜਿਹੜੀ ਗੱਲ ਸਾਹਮਣੇ ਆਈ ਹੈ ਕਿ ਪੰਚਾਇਤ ਵਿਭਾਗ ਵੱਲੋਂ, ਕਹਿਣ ਦਾ ਭਾਵ ਕਿ ਪੇਂਡੂ ਵਿਕਾਸ ਤੇ ਪੰਚਾਇਤ ਵਿਭਾਗ ਵੱਲੋਂ ਸਟੇਟ ਚੋਣ ਕਮਿਸ਼ਨ ਨੂੰ ਪੱਤਰ ਲਿਖਿਆ ਤੇ ਨਾਲ ਜਿਹੜੀ ਇੱਕ ਇੱਕ ਤਰ੍ਹਾਂ ਕਹਿ ਲਈਏ ਕਿ ਰਾਏ ਦਿੱਤੀ ਹੈ ਜਾਂ ਕਹਿ ਸਕਦੇ ਹਾਂ ਕਿ ਅਪੀਲ ਕੀਤੀ ਹੈ ਕਿ ਜੇਕਰ ਇਕੱਤੀ ਮਈ ਨੂੰ ਚੋਣਾਂ ਪੰਚਾਇਤ ਸਮਿਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਕਰਵਾ ਲਈਆਂ ਜਾਣ ਤਾਂ ਠੀਕ ਰਹੇਗਾ, ਕਿਉਂਕਿ Punjab ਸਰਕਾਰ ਵੱਲੋਂ ਵੀ ਜਾਂ ਵਿਭਾਗ ਵੱਲੋਂ ਚੋਣ ਕਮਿਸ਼ਨ ਨੂੰ ਰਾਏ ਦੇਣੀ ਆਪਣੇ ਆਪ ਦੇ ਵਿੱਚ ਇੱਕ ਅਹਿਮ ਹੈ। ਖੈਰ, ਹੁਣ ਵੱਡੇ ਪੱਧਰ ਉੱਤੇ ਸੰਭਾਵਨਾ ਕਹਿ ਸਕਦੇ ਹਾਂ ਕਿ ਤੀਬਰ ਬਣੀ ਹੈ ਕਿ Punjab ਦੇ ਵਿੱਚ ਜਿਹੜੀਆਂ ਪੰਚਾਇਤੀ ਚੋਣਾਂ, ਭਾਵੇਂ ਕਿ ਹਾਲੇ ਕਹਿ ਸਕਦੇ ਹਾਂ ਕਿ ਅਰਧ ਤਰੀਕ ਹੀ ਸਾਹਮਣੇ ਆਈ ਹੈ ਇਕੱਤੀ ਮਈ ਦੀ, ਕਿਉਂਕਿ ਆਖਰੀ ਫੈਸਲਾ ਸਟੇਟ ਚੋਣ ਕਮਿਸ਼ਨ ਵੱਲੋਂ ਐਲਾਨਿਆ ਜਾਣਾ ਹੈ, ਪਰੰਤੂ Punjab ਸਰਕਾਰ ਵੱਲੋਂ ਜਿਹੜੀ ਇੱਛਾ ਜ਼ਾਹਰ ਕੀਤੀ ਗਈ ਹੈ ਉਹ ਵੀ ਆਪਣੇ ਆਪ ਦੇ ਵਿੱਚ ਅਹਿਮ ਹੈ। ਉਹਦੇ ਵਿੱਚ ਇਕੱਤੀ ਜਿਹੜੀ ਮਈ ਉਹ ਅਹਿਮ ਤੌਰ 'ਤੇ ਸਾਹਮਣੇ ਆਉਂਦੀ ਹੈ। ਖੈਰ, Punjab ਸਰਕਾਰ ਨੇ ਤਾਂ ਇਹ ਤਰੀਕ ਨਿਸ਼ਚਿਤ ਕਰ ਦਿੱਤੀ ਹੈ, ਮਤਲਬ ਕਿ ਮਈ ਦੇ ਅਖੀਰ ਇਕੱਤੀ ਮਈ ਨੂੰ Punjab ਵਿੱਚ ਪੰਚਾਇਤ ਸਮਿਤੀ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਹੋ ਸਕਦੀਆਂ ਨੇ। ਆਖਰੀ ਫੈਸਲਾ ਭਾਵੇਂ ਕਿ ਸਟੇਟ ਚੋਣ ਕਮਿਸ਼ਨ ਵੱਲੋਂ ਲਿਆ ਜਾਣਾ। ਦੱਸਿਆ ਜਾ ਰਿਹਾ ਕਿ ਇਹਨਾਂ ਪੇਂਡੂ ਚੋਣਾਂ ਲਈ Punjab ਸਰਕਾਰ ਦੇ ਪੇਂਡੂ ਵਿਕਾਸ ਅਤੇ ਪੰਚਾਇਤ ਵਿਭਾਗ ਵੱਲੋਂ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਗਿਆ। ਪੰਚਾਇਤੀ ਚੋਣਾਂ ਮਗਰੋਂ ਸਮਿਤੀ ਤੇ ਪ੍ਰੀਸ਼ਦ ਦੀਆਂ ਚੋਣਾਂ ਪਿੰਡਾਂ ਦੀਆਂ ਅਹਿਮ ਚੋਣਾਂ ਮੰਨੀਆਂ ਜਾਂਦੀਆਂ ਨੇ। ਇਸ ਸੰਬੰਧੀ ਹਲਕੇ ਤੈਅ ਕਰਨ ਲਈ ਪਿਛਲੇ ਦਿਨੀ ਕਵਾਇਦ ਆਰੰਭ ਹੋ ਗਈ ਸੀ ਤੇ ਹੁਣ ਚੋਣਾਂ ਦਾ ਇੱਕ ਤਰ੍ਹਾਂ ਕਹਿ ਸਕਦੇ ਹਾਂ ਕਿ ਮੁੱਢ ਬੱਝ ਗਿਆ, ਇੱਕ ਅਰਧ ਐਲਾਨ ਸਾਹਮਣੇ ਆ ਗਿਆ।
ਇਹਨਾਂ ਚੋਣਾਂ 'ਚ ਅਕਸਰ ਹੀ ਸਿਆਸੀ ਪਾਰਟੀਆਂ ਆਪੋ ਆਪਣੇ ਚੋਣ ਨਿਸ਼ਾਨ ਉੱਤੇ ਆਪਣੇ ਉਮੀਦਵਾਰ ਉਤਾਰਦੀਆਂ ਨੇ, ਕਿਉਂਕਿ ਪਿਛਲੇ ਸਮੇਂ ਪੰਚਾਇਤੀ ਚੋਣਾਂ ਕਿਉਂਕਿ ਪੰਚਾਇਤੀ ਚੋਣਾਂ ਵੀ ਸੂਬੇ ਦੀਆਂ ਇੱਕ ਅਹਿਮ ਮੰਨੀਆਂ ਜਾਂਦੀਆਂ ਨੇ, ਪੇਂਡੂ ਲਿਹਾਜ਼ ਦੀਆਂ ਇਹ ਚੋਣਾਂ ਹੁੰਦੀਆਂ ਨੇ, ਅਤੇ ਦੂਜੇ ਨੰਬਰ 'ਤੇ ਜਿਹੜੀਆਂ ਪੰਚਾਇਤ ਸਮਿਤੀ ਅਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਜਿਹੜੀਆਂ ਪੇਂਡੂ ਚੋਣਾਂ ਹੁੰਦੀਆਂ ਨੇ, ਜਿਨ੍ਹਾਂ ਦੇ ਵਿੱਚ ਵੀ ਪਿੰਡਾਂ ਦੇ ਵੋਟਰਾਂ ਦੀ ਇੱਕ ਵੱਡੀ ਦਿਲਚਸਪੀ ਹੁੰਦੀ ਹੈ। ਖੈਰ, ਪੰਚਾਇਤ ਚੋਣਾਂ ਦੇ ਵਿੱਚ Punjab ਸਰਕਾਰ ਨੇ ਇੱਕ ਫੈਸਲਾ ਲਿਆਂਦਾ ਸੀ ਕਿ ਜਿਹੜੇ ਸਿਆਸੀ ਮਾਮਲੇ ਦੇ ਵਿੱਚ, ਕਹਿਣ ਦਾ ਭਾਵ ਕਿ ਸਿਆਸੀ ਪੱਧਰ 'ਤੇ ਚੋਣ ਨਿਸ਼ਾਨ ਉੱਤੇ ਜਾਂ ਸਿਆਸੀ ਪਾਰਟੀਆਂ ਇਸ ਪੰਚਾਇਤੀ ਚੋਣਾਂ 'ਚ ਸਰਗਰਮ ਨਹੀਂ ਹੋਣਗੀਆਂ, ਪਰੰਤੂ ਪੰਚਾਇਤ ਸਮਿਤੀ ਅਤੇ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਅਕਸਰ ਹੀ ਜਿਹੜੀਆਂ ਸਿਆਸੀ ਧਿਰਾਂ ਆਪੋ ਆਪਣੇ ਉਮੀਦਵਾਰ ਉਤਾਰਦੀਆਂ ਨੇ। ਹੁਣ ਵੇਖਣ ਵਾਲੀ ਗੱਲ ਹੋਏਗੀ ਕਿ ਇਹਨਾਂ ਚੋਣਾਂ ਦੇ ਵਿੱਚ ਜਿੱਥੇ ਜ਼ਾਹਰ ਹੀ ਹੈ ਕਿ ਆਮ ਆਦਮੀ ਪਾਰਟੀ ਆਪਣੀ ਚੋਣ ਨਿਸ਼ਾਨ ਉੱਤੇ ਆਪਣੇ ਉਮੀਦਵਾਰ ਉਤਾਰੇਗੀ, ਅਤੇ ਦੂਜੇ ਬੰਨੇ ਦੂਜੀਆਂ ਸਿਆਸੀ ਧਿਰਾਂ ਜਿਨ੍ਹਾਂ ਦੇ ਵਿੱਚ ਵਿਰੋਧੀ ਧਿਰ ਕਾਂਗਰਸ ਕਹਿ ਸਕਦੇ ਹਾਂ, ਅਕਾਲੀ ਦਲ, ਅਕਾਲੀ ਦਲ ਦੇ ਹੋਰ ਗੁੱਟ ਜਾਂ ਹੋਰ ਬਾਕੀ ਜਿਹੜੀਆਂ ਸਿਆਸੀ ਧਿਰਾਂ ਜਿਨ੍ਹਾਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਵੀ ਕਾਇਮ ਹੈ। ਖੈਰ, ਉਹ ਅਖਾੜਾ ਕੀ ਵਾਕਈ ਹੁਣ ਇਕੱਤੀ ਮਈ ਨੂੰ ਬੱਝੇਗਾ? ਜੇਕਰ ਇਕੱਤੀ ਮਈ ਨੂੰ ਬੱਝੇਗਾ ਤਾਂ ਜ਼ਾਹਰ ਹੀ ਹੈ ਕਿ ਇਹ ਕਣਕ ਦੇ ਸੀਜ਼ਨ ਤੋਂ ਬਾਅਦ ਦੇ ਵਿੱਚ ਅਪ੍ਰੈਲ ਦੇ ਲਾਸਟ ਪੀਰੀਅਡ ਤੋਂ ਇਹ ਜਿਹੜਾ ਪੰਚਾਇਤੀ ਅਤੇ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਦਾ Punjab ਦੇ ਵਿੱਚ ਜਿਹੜਾ ਅਖਾੜਾ ਉਹ ਬੱਝ ਕੇ ਸਾਹਮਣੇ ਆ ਜਾਏਗਾ। ਖੈਰ, ਇਹ ਬੜੀ ਇਹਨਾਂ ਚੋਣਾਂ ਦੇ ਵਿੱਚ ਕਹਿ ਸਕਦੇ ਹਾਂ ਕਿ ਪੇਂਡੂ ਗਲਿਆਰਿਆਂ ਲਈ ਇਹ ਚੋਣਾਂ ਨੂੰ ਕਾਫੀ ਦਿਲਚਸਪੀ ਵਜੋਂ ਵੀ ਲਿਆ ਜਾਂਦਾ, ਦਿਲਚਸਪ ਮੰਨੀਆਂ ਜਾਂਦੀਆਂ ਨੇ। ਆਖਰੀ ਫੈਸਲਾ ਭਾਵੇਂ ਸਟੇਟ ਚੋਣ ਕਮਿਸ਼ਨ ਵੱਲੋਂ ਹੋਣਾ ਹੈ, ਪਰੰਤੂ Punjab ਸਰਕਾਰ ਵੱਲੋਂ ਜਿਹੜੀ ਇੱਕ ਤਰੀਕ ਆਪਣੇ ਪੱਧਰ ਉੱਤੇ ਅੱਗੇ ਲਿਆਂਦੀ ਗਈ, ਉਹ ਵੀ ਆਪਣੇ ਆਪ 'ਚ ਅਹਿਮ ਹੈ। ਮੰਨ ਹੀ ਸਕਦੇ ਹਾਂ ਕਿ ਜਿਹੜੀਆਂ ਪੇਂਡੂ ਚੋਣਾਂ, ਜਿਹੜੀਆਂ ਦੂਜੇ ਨੰਬਰ ਦੀਆਂ ਪੇਂਡੂ ਚੋਣਾਂ ਪੰਚਾਇਤ ਸਮਿਤੀ ਤੋਂ ਬਾਅਦ ਅਗਲੀਆਂ, ਕਹਿ ਸਕਦੇ ਹਾਂ ਕਿ ਪੰਚਾਇਤਾਂ 'ਚ ਪੰਚਾਇਤੀ ਚੋਣਾਂ ਤੋਂ ਬਾਅਦ ਅਗਲੀਆਂ ਜਿਹੜੀਆਂ ਚੋਣਾਂ ਜਿਨ੍ਹਾਂ ਦੇ ਵਿੱਚ ਪੰਚਾਇਤ ਸਮਿਤੀ ਅਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਹੁੰਦੀਆਂ ਨੇ, ਉਹ ਕਿਉਂਕਿ ਇਸ ਤੋਂ ਬਾਅਦ ਜਿਹੜੇ ਸਮਿਤੀ ਦਾ ਚੇਅਰਮੈਨ ਬਣਦਾ ਹੈ ਆਮ ਤੌਰ 'ਤੇ ਬਲਾਕ ਲੈਵਲ ਪੱਧਰ ਉੱਤੇ, ਅਤੇ ਦੂਜੇ ਬੰਨੇ ਜ਼ਿਲ੍ਹੇ ਪੱਧਰ ਉੱਤੇ ਜ਼ਿਲ੍ਹਾ ਪ੍ਰੀਸ਼ਦ ਦਾ ਚੇਅਰਮੈਨ। ਖੈਰ, ਆਪਣੇ ਆਪ ਦੇ ਵਿੱਚ ਇੱਕ ਅਹਿਮ ਚੋਣਾਂ ਨੇ। ਇਹਨਾਂ ਚੋਣਾਂ ਦੇ ਵਿੱਚ ਮੋਟੇ ਤੌਰ 'ਤੇ ਸਟੇਟ 'ਤੇ ਜਿਹੜਾ ਕੇਂਦਰੀ ਫੰਡਸ ਨਾਲ ਜੁੜੀਆਂ ਸਕੀਮਾਂ ਨੂੰ ਕਿਵੇਂ ਪਿੰਡਾਂ ਤੱਕ ਲੈ ਕੇ ਜਾਣਾ, ਪਿੰਡ ਪੱਧਰ ਉੱਤੇ ਕਿਵੇਂ ਵਿਕਾਸ ਕਰਨੇ ਆ, ਅਤੇ ਜਿੱਥੇ ਜਿੱਥੇ ਕੇਂਦਰੀ ਅਤੇ ਸਟੇਟ ਦਾ ਫੰਡ ਇਹ ਇਹਨਾਂ 'ਚੋਂ ਇਹ ਸਮਿਤੀਆਂ ਜਾਂ ਜ਼ਿਲ੍ਹਾ ਪ੍ਰੀਸ਼ਦ ਜ਼ਰੀਏ ਪਿੰਡਾਂ ਦੇ ਵਿੱਚ ਵਿਕਾਸ ਲਈ ਵਰਤਿਆ ਜਾਂਦਾ, ਉੱਥੇ ਨਾਲ ਹੀ ਜ਼ਿਲ੍ਹਾ ਜਿਹੜਾ ਪ੍ਰਸ਼ਾਸਨ ਹੈ ਉਹ ਵੀ ਵੱਡੇ ਪੱਧਰ 'ਤੇ ਇਨਵੋਲਵ ਇਸ ਮਾਮਲੇ ਦੇ ਵਿੱਚ ਰੱਖਦਾ ਬਕਾਇਦਾ। ਏ ਡੀ ਸੀ ਵਿਕਾਸ ਡਿਵੈਲਪਮੈਂਟ ਉਹ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਇੱਕ ਅਹਿਮ ਧੁਰਾ ਮੰਨਿਆ ਜਾਂਦਾ। ਖੈਰ, ਮੋਟੇ ਤੌਰ 'ਤੇ ਪਿੰਡਾਂ ਦੇ ਵਿਕਾਸ ਲਈ ਇਹਨਾਂ ਜਿਹੜੀਆਂ ਦੋ ਜਿਹੜੀਆਂ ਏਜੰਸੀਆਂ ਨੇ, ਕਹਿ ਸਕਦੇ ਹਾਂ ਕਿ ਬਲਾਕ ਸੰਮਤੀ, ਪੰਚਾਇਤ ਸੰਮਤੀ ਜਾਂ ਜ਼ਿਲ੍ਹਾ ਪ੍ਰੀਸ਼ਦ ਅਹਿਮ ਮੰਨੀਆਂ ਜਾਂਦੀਆਂ ਨੇ। ਖੈਰ, ਇਹਨਾਂ ਚੋਣਾਂ ਲਈ ਦਿਲਚਸਪੀ ਹੁਣ ਤੋਂ ਹੀ ਵੱਡੇ ਪੱਧਰ 'ਤੇ ਸ਼ੁਰੂ ਹੋ ਗਈ ਹੈ ਅਤੇ ਜਿਉਂ-ਜਿਉਂ ਗਰਮੀ ਦਾ ਮਾਹੌਲ ਅੱਗੇ ਵਧੇਗਾ, ਇਹ ਚੋਣਾਂ ਦਾ ਜਿਹੜਾ ਮਾਹੌਲ ਉਹ ਵੀ ਆਪਣੀ ਗਰਮੀ ਫੜਦਾ ਜਾਏਗਾ। ਖੈਰ, ਦੂਜੇ ਬੰਨੇ ਡਾਕਟਰ ਸਾਹਿਬ ਇੱਕ ਅਹਿਮ ਗੱਲ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜਿਹੜੇ ਕਿ ਦੋ ਦੇਸ਼ਾਂ ਦੇ ਯਾਤਰਾ ਉੱਤੇ ਗਏ ਸਨ, ਹੁਣ ਫਰਾਂਸ ਤੋਂ ਬਾਅਦ ਅਮਰੀਕਾ ਦੀ ਧਰਤੀ 'ਤੇ ਪਹੁੰਚ ਗਏ ਨੇ, ਜਿੱਥੇ ਉਹਨਾਂ ਦਾ ਵੱਡਾ ਸਵਾਗਤ ਹੋਇਆ, ਜੈਕਾਰਿਆਂ ਦੀ ਗੂੰਜ ਨਾਲ ਵੀ ਸਵਾਗਤ ਹੋਇਆ। ਖੈਰ, ਕਿਉਂਕਿ ਇੰਨੀ ਦਿਨੀ ਜਿਹੜਾ ਗੈਰ ਕਾਨੂੰਨੀ ਪ੍ਰਵਾਸ ਦਾ ਮੁੱਦਾ ਹੈ, ਟੈਰਿਫ ਦਾ, ਕੁਛ ਹੋਰ ਮੁੱਦੇ, ਉਹ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਮਰੀਕੀ ਸਦਰ ਡੋਨਾਲਡ ਟਰੰਪ ਨਾਲ ਗੱਲਬਾਤ ਕਰਨਗੇ। ਮੀਡੀਆ ਰਿਪੋਰਟਾਂ ਮੁਤਾਬਕ, ਭਾਰਤੀ ਸਮੇਂ ਮੁਤਾਬਕ ਇਹ ਦੁਵੱਲੀ ਗੱਲਬਾਤ ਰਾਤੀ ਦੋ ਵੱਜ ਕੇ ਪੈਂਤੀ ਮਿੰਟ 'ਤੇ ਹੋਏਗੀ। ਇਸ ਤੋਂ ਬਾਅਦ ਫਿਰ ਦੋਨੇ ਜਿਹੜੀਆਂ ਵੱਡੀਆਂ ਹਸਤੀਆਂ, ਜਿਨ੍ਹਾਂ ਦੇ ਵਿੱਚ ਕਹਿ ਸਕਦੇ ਹਾਂ ਕਿ ਡੋਨਾਲਡ ਟਰੰਪ ਅਮਰੀਕੀ ਰਾਸ਼ਟਰਪਤੀ ਤੇ ਭਾਰਤੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਉਹ ਇੱਕ ਸਾਂਝੀ ਪ੍ਰੈਸ ਵਾਰਤਾ ਵੀ ਕਰਨਗੇ, ਜਿਹਦੇ ਵਿੱਚੋਂ ਬਹੁਤ ਕੁਝ ਸਾਹਮਣੇ ਆਏਗਾ। ਦੁਨੀਆ ਭਰ ਦੇ ਦੇਸ਼ਾਂ ਦੀਆਂ, ਕਹਿਣ ਦਾ ਭਾਵ ਕਿ ਇਸ ਦੁਵੱਲੀ ਪ੍ਰੈਸ ਕਾਨਫਰੰਸ ਉੱਤੇ ਜਿਹੜੀਆਂ ਨਜ਼ਰਾਂ ਟਿਕੀਆਂ ਹੋਈਆਂ ਨੇ। ਖੈਰ, ਅੱਜ ਦੇ ਇਸ ਪ੍ਰੋਗਰਾਮ ਨੂੰ ਡਾਕਟਰ ਸਾਹਿਬ ਇੱਥੇ ਹੀ ਵਿਸ਼ਰਾਮ ਦਿੰਦੇ ਆ। ਚੈਨਲ E-Mission Punjabi ਲਈ ਤੁਸੀਂ ਵੱਡਮੁੱਲਾ ਸਮਾਂ ਦਿੱਤਾ, ਤੁਹਾਡਾ ਧੰਨਵਾਦ, ਸ਼ੁਕਰੀਆ ਜੀ।
ਬਹੁਤ ਬਹੁਤ ਧੰਨਵਾਦ।
E mission Punjabi.